ਇਹ ਨਹੀਂ ਮੈਂ ਕਹਾਂਗਾ, ਮੈਂ ਦੋ ਵਾਰੀ ਜ਼ਿੰਦਗੀ ਮੌਤ ਤੋਂ ਬਾਅਦ ਸਿੱਖੀ।
ਇਹ ਭਗਵੰਤ ਮਾਨ ਦੀ ਸਪੋਰਟ ਕੀਤੀ ਸੀ, ਪਰ ਉਹ ਦਗਾ ਕਰ ਗਿਆ, ਦਿੱਲੀ ਮਗਰ ਆ ਗਿਆ।
ਉਹ ਦਿੱਲੀ ਦਾ ਝੋਲੀ ਚੱਕ ਬਣ ਗਿਆ, ਆਪਾਂ ਨਹੀਂ।
ਤੇਰੇ ਤੇ ਭਰੋਸਾ ਹੈਗਾ।
ਤੁਹਾਡਾ ਭਰੋਸਾ ਨਹੀਂ ਮਰਨ ਦਿੰਦਾ।
ਬਸ ਤਲਵੰਡੀ ਸਾਬੋ ਤੋਂ ਫਿਰ ਤੈਨੂੰ ਵੀ ਨਹੀਂ ਅਸੀਂ ਡਿੱਗਣ ਦਿੰਦੇ, ਇਹ ਸਾਡੀ ਜ਼ਿੰਮੇਵਾਰੀ ਆ। ਆਪਦੇ ਹੱਕ ਦੀ ਜ਼ਿੰਮੇਵਾਰੀ ਚੱਕਦੇ ਆ, ਇਕੱਲੇ ਪਿੰਡ ਦੀ ਨਹੀਂ।
ਮੈਂ ਇੱਕੋ ਗੱਲ ਤੁਹਾਨੂੰ ਸੁਣਾਈ ਆ, ਹਨਾ?
ਭਗਵੰਤ ਮਾਨ ਨੂੰ ਕੋਈ ਬਦਲ ਨਾ ਜਾਇਓ ਫਿਰ ਜਿੱਤ
ਨਹੀਂ, ਦੇਖੋ, ਇਤਿਹਾਸ ਚ ਗੱਦਾਰ ਬੰਦੇ ਦੋਗਲੇ ਕਦੇ ਦਰਜ ਨਹੀਂ ਹੁੰਦੇ।
ਪਾਰਲੀਮੈਂਟ ਚ ਪਹੁੰਚਾ ਦਿਆਂਗੇ ਤੈਨੂੰ, ਉੱਥੇ ਆਵਾਜ਼ ਚੱਕਣੀ ਆ ਤੂੰ ਸਾਡੀ। ਆ ਚੱਕਦਾ ਨਹੀਂ ਉੱਥੇ।
ਚੱਕਦਾ ਬਾਈ, ਤਾਂ ਜੋ ਫਿਰਦੇ ਹੈਗੇ।
ਉੱਥੇ ਪਤਾ ਵੀ ਲੱਗੂਗਾ ਸਾਰੇ ਦੇਸ਼ ਨੂੰ।
ਮੈਂ ਤਾਂ ਫੇਰ ਵੀ ਆਵਾਜ਼ ਚੱਕਣ ਖਾਤਰ ਹੀ ਤੁਹਾਡੇ ਕੋਲੇ ਆਇਆ ਤੇ ਆਵਾਜ਼ ਚੱਕਦਾ ਵੀ ਰਹਿਣਾ, ਕਈ ਸਾਲ ਤੋਂ ਚੱਕ ਰਿਹਾ, ਜਗਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਜੇ ਮਾੜਾ ਮੋਟਾ ਸਾਡੇ ਲੋਕਾਂ ਨੂੰ ਕੋਈ ਅਕਲ ਆਵੇ, ਕੋਈ ਸਮਝ ਆਵੇ।
ਇਹੀ ਵੱਡਾ ਮੁੱਦਾ ਮਾਂ ਬੋਲੀ ਤੇ ਪਾਣੀ ਦਾ ਆਪਣਾ ਸਾਰਿਆਂ ਨਾਲੋਂ ਵੱਡਾ ਮੁੱਦਾ।
ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਪੰਜਾਬੀਓ, ਜੱਗ ਵਿੱਚ ਸਾਡੀ ਤਾਂ ਹੀ ਪਊ ਕਹਾਣੀ, ਜਿਉਂਦੇ ਰਹੇ ਸਾਡੀ ਬੋਲੀ ਤੇ ਪਾਣੀ। ਜੇ ਇਹ ਦੋਨੇ ਹੀ ਗਏ ਤੇ ਅਸੀਂ ਖਤਮ।
ਬਸ ਅਸੀਂ ਕੋਈ
27 ਤਰੀਕ ਨੂੰ ਬਾਈ, ਅਸੀਂ 27 ਨੂੰ ਉਹਨਾਂ ਨੇ ਪਿੰਡ ਕੋਟ ਦੁੰਨੇ ਇਕੱਠ ਰੱਖਿਆ। ਵੱਧ ਤੋਂ ਵੱਧ ਵੱਡੀ ਗਿਣਤੀ ਮੇਰਾ ਵੀਰ, ਕਿਉਂਕਿ ਇਹ ਫਿਰ ਸਾਰਿਆਂ ਨੂੰ ਦੱਬਣਗੇ। ਅੱਜ ਭਾਨਾ, ਪਹਿਲਾਂ ਅੰਮ੍ਰਿਤਪਾਲ, ਉਦੋਂ ਬਾਅਦ ਕੋਈ ਹੋਰ ਦੀ ਵਾਰੀ ਆ ਜਾਣੀ ਹੈ। ਚਲੋ ਸਾਰਿਆਂ ਨੂੰ ਵਾਰੀ ਵਾਰੀ ਨੂੰ ਦੱਬਣਾ। ਠੀਕ ਹੈ ਜੀ, ਮਿਹਰਬਾਨੀ, ਸ਼ੁਕਰੀਆ। 27 ਤਰੀਕ ਨੂੰ ਜ਼ਰੂਰ ਪਹੁੰਚੋ।
ਭਾਈ ਲੱਖੇ, ਇੱਕ ਗੱਲ ਹੋਰ ਆ, ਸਾਡੇ ਇੱਥੇ ਬਹੁਤ ਜ਼ਿਆਦਾ ਬੇਰੁਜ਼ਗਾਰੀ ਹੈ। ਬਹੁਤ ਜ਼ਿਆਦਾ ਮੁੰਡੇ ਐਂ ਫਿਰਦੇ ਆ ਟੋਟਲ। ਇੱਕ ਸਾਨੂੰ ਇੱਥੇ ਰਿਫਾਈਨਰੀ 'ਚ ਨੌਕਰੀ ਮਿਲਣੀ ਚਾਹੀਦੀ ਹੈ ਕੋਈ ਚੰਗੀ।
ਇਹ ਤਾਂ ਯਾਰ ਮੈਂ ਉਹੀ ਤਾਂ ਗੱਲ ਕਰੀ ਹੈ ਵੀ ਜ਼ਮੀਨ ਸਾਡੀ ਰੁਕ ਗਈ, ਪਾਣੀ ਸਾਡੇ ਜ਼ਹਿਰੀਲੇ ਕਰਤੇ।
ਜ਼ਮੀਨਾਂ ਵੀ ਸਾਡੀਆਂ ਇੱਥੇ, ਨੁਕਸਾਨ ਵੀ ਸਾਨੂੰ ਆ। ਉਹ ਚਿਮਨੀ ਦੇਖ ਲਓ।
ਮਰ ਵੀ ਅਸੀਂ ਰਹੇ ਆ ਤੇ ਨੌਕਰੀ ਭੈਣ ਦੂਜੇ ਬੰਦਿਆਂ ਨੂੰ।
ਤੇ ਸਾਡੇ ਬੰਦੇ ਸਾਰੇ ਐਂ ਫਿਰਦੇ ਆ।
ਲਾੜ ਨਿਕਲਦੀ ਹੁੰਦੀ ਆ, ਦੇਖਿਆ ਪਰ ਲਾੜ ਕਿਵੇਂ ਚਿਮਨੀ ਚੋਂ?
ਦੋ ਲੱਗੀਆਂ ਉਹ।
ਵੀਡੀਓ 'ਚ ਮੈਂ ਦੇਖੀ ਇੱਕ।
ਇਸੇ ਰਿਫਾਈਨਰੀ ਦੇ ਵਿੱਚ ਇੱਕ ਕਲੋਨੀ ਆ, ਉਹਦੇ ਚਿੱਟੇ ਰੰਗ ਦੀ ਸਕਾਰਪੀਓ ਆਉਂਦੀ ਆ।
ਹਾਂ।
ਅੱਧੇ ਬੰਦੇ ਨੂੰ ਮੈਨੂੰ ਤਾਂ ਪਤਾ ਹੋਊਗਾ, ਫਿਰ ਚਿੱਟਾ ਲੈ ਕੇ ਆਉਂਦੀ ਆ ਉਹ ਗੱਡੀ ਤੇ ਜਵਾਨਾਂ ਨੂੰ ਫਿਰ ਦੇ ਕੇ ਜਾਂਦੀ ਆ ਨੌਜਵਾਨਾਂ ਨੂੰ।
ਇਹੀ ਤਾਂ ਰੌਲਾ ਇਹ ਮਾਰਦੇ
ਪਰ ਰੋਕਦਾ ਕੋਈ ਨਹੀਂ ਉਹਨੂੰ।
ਸਤਿ ਸ੍ਰੀ ਅਕਾਲ ਜੀ। ਤੇ ਤੁਹਾਡੀ ਵੀਡੀਓ ਬਹੁਤ ਦੇਖੀ।
ਹਾਂ।
ਤੁਹਾਡੀ ਬਹੁਤ ਇੱਜ਼ਤ ਹੁੰਦੀ ਹੈ।
ਠੀਕ ਹੈ ਬਾਈ।
ਅੱਜ ਵੀ ਪਿੰਡ ਆਏ।
ਅੱਜ ਤੇਰੇ ਪਿੰਡ ਆਇਆ ਮੈਂ। ਨਾ ਬਸ ਜਿਉਂਦਾ ਰਹਿ। ਲੈ ਵੀ ਆਹ ਦੇਖੋ, ਇਹ ਯੋਧਾ ਇੰਨਾ ਖੁਸ਼ ਹੋਇਆ, ਡੇਅਰੀ ਚੋਂ ਦੁੱਧ ਲਿਆਇਆ ਵਿਚਾਰਾ, ਕਿੰਨਾ ਕੁ ਹੋਊ? ਪਾਈਆ ਕੁ ਹੋਊ?
ਬਸ ਇੰਨਾ ਕੁ ਗਰੀਬ।
ਪਰ ਇਹ ਮੇਰੇ ਕੋਲ ਲੈ ਕੇ ਆਇਆ, ਤੂੰ ਪੀ ਲਾ।
ਪੀ ਲੈ ਜੀ, ਕੋਈ ਗੱਲ ਨਹੀਂ।
ਇਹੀ ਪਿਆਰ ਇਹੀ ਲਈ ਫਿਰਦਾ ਯਾਰ, ਹਨਾ?
ਧੰਨਵਾਦ।
ਜਿਉਂਦਾ ਰਹਿ ਬਾਈ, ਤੁਹਾਡੇ ਸਦਕਾ ਤੁਰੇ ਫਿਰਦੇ।
ਰੋਟੀ ਖਾ ਲਓ।
ਨਾ ਨਾ, ਧੰਨਵਾਦ।
ਜੇ 5-7 ਸਾਲ ਹੋਰ ਐਂ ਚੱਲ ਗਏ ਤੇ ਹਰੇਕ ਬੰਦੇ ਕੋਲ ਡੋਲੂ ਐਂ ਹੋਇਆ ਕਰੂਗਾ।
ਹਾਂ।
ਵੀ ਦੇਖ ਲਓ। ਬਿਲਕੁਲ। ਉਹ ਸਾਡੇ ਪਿੰਡ ਚੋਂ 90% ਬੰਦੇ ਪਸ਼ੂ ਵੇਚਤੇ।
ਸਾਰੇ ਬੰਦੇ ਵੇਚਤੇ ਜੀ, ਇੱਕ ਅੱਧੇ ਰਹਿ ਗਏ।
ਇਹ ਕਿਉਂ ਵੇਚ ਰਹੇ ਆ ਪਸ਼ੂ ਦਾ ਕਾਰਨ ਤੁਸੀਂ ਕੀ ਮੰਨਦੇ ਹੋ?
ਕੋਈ ਮੁੰਡਾ ਕਰਦੇ ਨਹੀਂ, ਇਹ ਕਿੱਤੇ ਨਹੀਂ ਕਰਦਾ।
ਕੰਮ ਕਰਨ।
ਬਾਹਰ ਜਾ ਕੇ, ਕੈਨੇਡਾ ਜਾ ਕੇ, ਉੱਥੇ ਪਤਾ ਨਹੀਂ ਕਿਉਂ ਕਰਦੇ ਆ।
ਦਿਹਾੜੀਆਂ ਕਰਦੇ ਆ।
ਹਾਂ, ਜਿਹੜੇ ਵੱਡੇ ਵੱਡੇ ਜ਼ਿਮੀਂਦਾਰਾਂ ਮੁੰਡੇ ਸਾਰੇ ਉੱਥੇ ਇਹੀ ਕੁਝ ਕਰਦੇ ਆ।